ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਤੇ। ਤੇ ਅੱਜ ਦਾ ਅਸੀਂ ਵਲੋਗ ਪਾਉਣ ਜਾ ਰਹੇ ਹਾਂ ਆਲੂ ਮਟਰ ਪਨੀਰ। ਤੇ ਜੋ ਜੋ ਆਲੂ ਮਟਰ ਪਨੀਰ ਦੇ ਵਿੱਚ ਮਟੀਰੀਅਲ ਪੈਣਾ ਵਾ, ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈਗਾ ਸਭ ਤੋਂ ਪਹਿਲਾਂ ਮਟਰ ਆ, ਤੇ ਇਹ ਆਲੂ ਆ, ਇਹ ਪਨੀਰ ਆ, ਤੇ ਕੁਝ ਪਿਆਜ਼ ਲਏ ਦੇ ਨੇ, ਤੇ ਦੋ ਗੰਢੀਆਂ ਲਸਣ ਦੀਆਂ ਨੇਗੀਆਂ, ਤੇ ਅਦਰਕ ਲਿਆ ਦਾ, ਤੇ ਮਿਰਚਾਂ ਤੇ ਟਮਾਟਰ। ਸੋ ਅੱਜ ਦਾ ਸਾਡਾ ਵਲੋਗ ਤੁਹਾਨੂੰ ਦੱਸਿਆ ਹੈ ਕਿ ਆਲੂ ਮਟਰ ਪਨੀਰ ਆ। ਤੇ ਉਮੀਦ ਕਰਦਾ ਵਾਂ ਜਿੰਨੇ ਮੇਰੇ ਯੂਟਿਊਬਰ ਦੋਸਤ ਆ, ਇੰਸਟਾਗ੍ਰਾਮ ਦੋਸਤ, ਸਭ ਠੀਕ ਆ ਤੇ ਸਭ ਬਹੁਤ ਮਾਣ ਬਖਸ਼ ਰਹੇ ਨੇ, ਪਿਆਰ ਬਖਸ਼ ਰਹੇ ਨੇ। ਤੇ ਉਮੀਦ ਕਰਦਾ ਕਿ ਇੱਦਾਂ ਤੁਸੀਂ ਸਾਨੂੰ ਮਾਣ ਦੇ ਨਾਲ ਵਧਾਓਗੇ, ਪਿਆਰ ਦੇ ਨਾਲ ਵਧਾਓਗੇ। ਸੋ ਉਹ ਹੁਣ ਸਾਡਾ ਮਟੀਰੀਅਲ ਜੋ ਸਮਾਨ ਹੈ, ਜੋ ਆਲੂ ਮਟਰ ਪਨੀਰ ਦੇ ਵਿੱਚ ਪੈਣਾ, ਉਹ ਰੈਡੀ ਹੋ ਚੁੱਕਿਆ ਕੱਟ ਕੇ। ਤੁਸੀਂ ਦੇਖ ਸਕਦੇ ਹੋ, ਇਹ ਪਿਆਜ਼ ਛੋਟੇ ਛੋਟੇ ਪੀਸਾਂ ਵਿੱਚ ਕੱਟਿਆ ਗਿਆ, ਇਹ ਟਮਾਟਰ, ਇਹ ਅਦਰਕ ਲਸਣ ਦਾ ਪੇਸਟ ਆ, ਇਹ ਮਿਰਚ ਦਾ ਪੇਸਟ ਆ, ਇਹ ਸਾਡਾ ਪਨੀਰ ਵੀ ਕੱਟਿਆ ਗਿਆ ਤੇ ਆਲੂ ਮਟਰ ਵੀ ਕੱਟੇ ਗਏ ਆ। ਤੇ ਦੋਸਤੋ, ਹੁਣ ਇਹਨੂੰ ਅਸੀਂ ਲੈ ਕੇ ਆਪਣੀ ਕਿਚਨ ਦੇ ਵਿੱਚ ਜਾਵਾਂਗੇ ਤੇ ਇਹ ਆਲੂ ਮਟਰ ਪਨੀਰ ਦੀ ਰੈਸਿਪੀ ਤਿਆਰ ਕਰਾਂਗੇ। ਤੇ ਹੁਣ ਅਸੀਂ ਆਲੂ ਮਟਰ ਪਨੀਰ ਦਾ ਸਾਰਾ ਮਟੀਰੀਅਲ, ਜੋ ਸਮਾਨ ਸੀ, ਉਹ ਆਪਾਂ ਕਿਚਨ ਵਿੱਚ ਲੈ ਚੁੱਕੇ ਹਾਂ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਕਰਾਂਗੇ ਗੈਸ ਔਨ ਤੇ ਉੱਤੇ ਰੱਖਾਂਗੇ ਕੜਾਹੀ, ਜੋ ਕਿ ਕੁਝ ਦੇਰ ਲਈ ਗਰਮ ਹੋਣ ਲਈ ਰੱਖ ਦਿੰਦੇ ਹਾਂ ਕੜਾਹੀ। ਤੇ ਤਦ ਤੱਕ ਦੋਸਤੋ, ਤੇ ਕੜਾਹੀ ਸਾਡੀ ਗਰਮ ਹੋ ਚੁੱਕੀ ਹੈ ਤੇ ਇਸ ਦੇ ਵਿੱਚ ਪਾਵਾਂਗੇ ਅਸੀਂ 1.5 ਕੜਛੀ ਤੇਲ ਦੀ। ਓਕੇ ਦੋਸਤੋ, 1.5 ਕੜਛੀ ਅਸੀਂ ਤੇਲ ਪਾ ਲਈ ਹੈ। ਤੇ ਓਕੇ ਦੋਸਤੋ, ਤੇ ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ, ਥੋੜਾ ਫਰਾਈ ਕਰਾਂਗੇ। ਓਕੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਪਨੀਰ ਫਰਾਈ ਹੋ ਚੁੱਕਿਆ ਹੈ ਤੇ ਅਸੀਂ ਇਹਨੂੰ ਪਲੇਟ ਦੇ ਵਿੱਚ ਕੱਢਾਂਗੇ। ਪਨੀਰ ਸਾਡਾ ਫਰਾਈ ਹੋ ਚੁੱਕਿਆ ਹੈ ਤੇ ਹੁਣ ਅਸੀਂ ਇਸੇ ਤੇਲ ਦੇ ਵਿੱਚ ਅਦਰਕ ਲਸਣ ਦਾ ਪਹਿਲਾਂ ਪੇਸਟ ਪਾਵਾਂਗੇ। ਓਕੇ ਦੋਸਤੋ, ਚੰਗੀ ਤਰ੍ਹਾਂ ਬਰਾਊਨ, ਸਾਡਾ ਅਦਰਕ ਲਸਣ ਦਾ ਪੇਸਟ ਜਿਹੜਾ ਬਰਾਊਨ ਹੋ ਚੁੱਕਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਕਰਾਂਗੇ ਪਿਆਜ਼ ਐਡ। ਓਕੇ ਦੋਸਤੋ, ਪਿਆਜ਼ ਅਸੀਂ ਵਿੱਚ ਪਾ ਦਿੱਤਾ ਸੀ ਤੇ ਹੁਣ ਵਿੱਚ ਨਾਲ ਹੀ ਟਮਾਟਰ ਐਡ ਕਰਨ ਲੱਗੇ ਹਾਂ ਤੇ ਟੇਸਟ ਅਨੁਸਾਰ ਅਸੀਂ ਨਮਕ ਐਡ ਕਰਾਂਗੇ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਹੁਣ ਕੁਝ ਦੇਰ ਹੋਣ ਲਈ ਇਹਨੂੰ ਬਰਾਊਨ ਹੋਣ ਲਈ ਪਿਆਜ਼ ਨੂੰ ਦੋਸਤੋ ਛੱਡ ਦਿੰਦੇ ਹਾਂ। ਤੇ ਸਾਡਾ ਪਿਆਜ਼ ਬਰਾਊਨ ਹੋ ਚੁੱਕਿਆ ਤੇ ਹੁਣ ਅਸੀਂ ਇਹਦੇ ਵਿੱਚ ਕਰਾਂਗੇ ਮਿਰਚ ਐਡ। ਸੋ ਸਾਡੀ ਮਿਰਚ ਵੀ ਐਡ ਹੋ ਚੁੱਕੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹੀ ਦੇਰ ਲਈ ਭੁੰਨਣ ਲਈ ਰੱਖ ਦਿੰਦੇ ਹਾਂ ਤੇ ਇਹਦੇ ਵਿੱਚ ਕਰਾਂਗੇ ਹਲਦੀ ਐਡ। ਤੁਸੀਂ ਦੇਖ ਸਕਦੇ ਹੋ ਸਾਡੀ ਮਿਰਚ ਭੁੱਜ ਚੁੱਕੀ ਹੈ। ਹੁਣ ਆਪਾਂ ਕਰਾਂਗੇ ਇਹਦੇ ਵਿੱਚ ਹਲਦੀ ਐਡ ਤੇ ਇਹਨੂੰ ਥੋੜ੍ਹਾ ਮਿਕਸ ਕਰਕੇ ਇਹਦੇ ਵਿੱਚ ਕਰਾਂਗੇ ਥੋੜ੍ਹਾ ਜਿਹਾ ਆਪਾਂ ਪਾਣੀ ਐਡ।
ਓਕੇ ਦੋਸਤੋ, ਤੜਕਾ ਸਾਡਾ ਰੈਡੀ ਹੈ, ਤੁਸੀਂ ਦੇਖ ਸਕਦੇ ਹੋ, ਦਿਖਾਓ ਜੀ। ਤੇ ਹੁਣ ਅਸੀਂ ਇਹਦੇ ਵਿੱਚ ਕਰਾਂਗੇ ਪਨੀਰ ਐਡ। ਹੁਣ ਇਹ ਪਨੀਰ ਨੂੰ ਅਸੀਂ ਚੰਗੀ ਤਰ੍ਹਾਂ ਤੜਕੇ ਵਿੱਚ ਮਿਕਸ ਕਰ ਦਿੰਦੇ ਹਾਂ। ਤੇ ਹੁਣ ਪਾਵਾਂਗੇ ਇਹਦੇ ਵਿੱਚ ਅਸੀਂ ਆਪਣਾ ਆਲੂ ਮਟਰ, ਜੋ ਕਿ ਆਲੂ ਮਟਰ ਪਨੀਰ ਦੀ ਰੈਸਿਪੀ ਹੈ। ਬਾਕੀ ਦੋਸਤੋ, ਆਲੂ ਮਟਰ ਪਾ ਦਿੱਤੇ ਗਏ ਸੀ ਤੇ ਉਹਨਾਂ ਨੂੰ ਸੇਕਾ ਵੀ ਲੱਗ ਚੁੱਕਿਆ ਹੈ। ਹੁਣ ਅਸੀਂ ਕਰਾਂਗੇ ਇਹਦੇ ਵਿੱਚ ਪਾਣੀ ਐਡ। ਪਾਣੀ ਐਡ ਇਹਦੇ ਵਿੱਚ ਕਰ ਦਿੱਤਾ ਗਿਆ ਹੈ। ਹੁਣ 2 ਮਿੰਟ ਲਈ ਵਿੱਚ, ਕੁਛ ਦੇਰ ਲਈ ਆਪਾਂ ਵਿੱਚ ਕੜਛੀ ਮਾਰਾਂਗੇ, ਮਿਕਸ ਕਰ ਦੇਵਾਂਗੇ ਤੇ ਇਸ ਨੂੰ ਫਿਰ ਉੱਪਰ ਦੀ ਕੱਜ ਦਿੰਦੇ ਹਾਂ। ਤੇ ਹੁਣ ਜਦੋਂ ਸਬਜ਼ੀ ਰੈਡੀ ਹੋ ਜਾਏਗੀ, ਆਲੂ ਮਟਰ ਪਨੀਰ ਦੀ ਰੈਸਿਪੀ ਜੋ ਰੈਡੀ ਹੋ ਜਾਏਗੀ। ਹੁਣ ਸਾਡੀ ਆਲੂ ਮਟਰ ਪਨੀਰ ਦੀ ਰੈਸਿਪੀ ਜੋ ਹੈ ਰੈਡੀ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਇਹਦੇ ਨਾਲ ਇੱਕ ਤੇ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ, ਇੱਕ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਦੇਖ ਸਕਦੇ ਹੋ, ਅਸੀਂ ਇਹਨੂੰ ਮਿਕਸ ਕਰਾਂਗੇ ਤੇ ਹੁਣ ਇਸ ਨੂੰ ਆਪਣੇ ਰੂਮ ਦੇ ਵਿੱਚ ਲੈ ਕੇ ਜਾਵਾਂਗਾ ਮੈਂ। ਔਰ ਇਹ ਬਹੁਤ ਹੀ ਸਿੰਪਲ ਤਰੀਕੇ ਨਾਲ ਇਹ ਰੈਸਿਪੀ ਤਿਆਰ ਕੀਤੀ ਗਈ ਹੈ ਤੇ ਖਾਸ ਕਰਕੇ ਨਾ ਤਾਂ ਇਹਦੇ ਵਿੱਚ ਕੋਈ ਜ਼ਿਆਦਾ ਅਸੀਂ ਮਸਾਲਾ ਐਡ ਕੀਤਾ ਦਾ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਰੈਡੀ ਹੋਈ ਹੈ, ਬਹੁਤ ਹੀ ਸਿੰਪਲ ਤਰੀਕੇ ਨਾਲ ਰੈਡੀ ਹੋਈ ਹੈ। ਹੁਣ ਮੈਂ ਆਪਣੇ ਰੂਮ ਦੇ ਵਿੱਚ ਲੈ ਕੇ ਜਾਵਾਂਗਾ। ਓਕੇ ਦੋਸਤੋ, ਤੇ ਸਾਡੀ ਆਲੂ ਮਟਰ ਪਨੀਰ ਦੀ ਸਬਜ਼ੀ ਰੈਡੀ ਹੋ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਤੇ ਦੇਖੋ ਕਿੱਡੇ ਵਧੀਆ ਤਰੀਕੇ ਨਾਲ ਰੈਡੀ ਹੋਈ ਹੈ। ਤੇ ਹੁਣ ਮੈਂ ਇਹਨੂੰ ਕੁਛ ਕਰਾਂਗਾ ਥੋੜ੍ਹੀ ਜਿਹੀ ਸਰਵ ਵਿੱਚ, ਕੌਲੀ ਆਪਣੀ ਦੇ, ਕਟੋਰੀ ਦੇ। ਤੇ ਓਕੇ। ਤੇ ਹੁਣ ਮੈਂ ਤੁਹਾਨੂੰ ਖਾ ਕੇ ਦੱਸਾਂਗਾ ਕਿ ਕਿੱਦਾਂ ਦਾ ਟੇਸਟ ਹੈ। ਬਹੁਤ ਲਾਚੀਜ਼, ਬਹੁਤ ਹੀ ਟੇਸਟੀ ਹੈ। ਤੇ ਓਕੇ ਦੋਸਤੋ, ਇਹ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੀ, ਸਿੰਪਲ ਤਰੀਕੇ ਨਾਲ ਤਿਆਰ ਕੀਤੀ ਗਈ ਇਹ ਰੈਸਿਪੀ ਹੈ ਤੇ ਉਮੀਦ ਕਰਦਾ ਤੁਹਾਨੂੰ ਪਸੰਦ ਆਏਗੀ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡਾ ਹੌਸਲਾ ਵੱਧਦਾ ਰਹੇ ਤੇ ਅਸੀਂ ਹੋਰ ਰੈਸਿਪੀ ਆਪਾਂ ਇੱਦਾਂ।